ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਅੱਜ ਮੈਂ ਬਾਰਡਰ ਦਾ ਡਿਜ਼ਾਈਨ ਲੈ ਕੇ ਆਈ ਹਾਂ। ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹਦੇ ਨੀਚੇ ਬਾਰਡਰ ਬਣਾਇਆ ਹੋਇਆ ਸੀ ਤੇ ਭੈਣਾਂ ਨੇ ਕਾਫੀ ਫਰਮਾਇਸ਼ ਕੀਤੀ ਹੈ ਕਿ ਬਾਰਡਰ ਵੀ ਤੁਸੀਂ ਸਿਖਾ ਦਿਓ। ਤੇ ਅੱਜ ਮੈਂ ਜਿਹੜਾ ਬਾਰਡਰ ਬਣਾਉਣਾ ਸਿਖਾਵਾਂਗੀ, ਬਹੁਤ ਹੀ ਸੌਖਾ ਬਾਰਡਰ ਦਾ ਡਿਜ਼ਾਈਨ ਹੈ। ਦੋ ਦੋ ਦੇ ਕੁੰਡਿਆਂ ਦੇ ਨਾਲ ਹੀ ਬਣ ਜਾਏਗਾ। ਤੁਸੀਂ ਨਾਰਮਲੀ ਕੁੰਡੇ ਜਿੰਨੇ ਚਾਹੋ ਪਾ ਸਕਦੇ ਜੇ ਤੇ ਸਿਰਫ ਦੋ ਸਲਾਈਆਂ ਦਾ ਹੀ ਇਹ ਬਾਰਡਰ ਆ, ਦੋਵਾਂ ਸਲਾਈਆਂ ਦੇ ਵਿੱਚ ਬਣਦਾ ਜਾਂਦਾ। ਉਹੀ ਦੋ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਬਾਰਡਰ ਸਾਡਾ ਜਿਹੜਾ ਇਹ ਬਣਦਾ ਜਾਣਾ ਹੈ ਤੇ ਬਹੁਤ ਹੀ ਸੌਖਾ ਹੈ ਬਣਾਉਣ ਵਿੱਚ। ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ ਦੇ ਨੀਚੇ ਪਾ ਸਕਦੇ ਜੇ, ਲੇਡੀਜ਼ ਕੋਟੀ, ਜੈਂਟਸ ਕੋਟੀ, ਬੱਚਿਆਂ ਦੀ ਕੋਟੀ ਤੇ। ਤੇ ਇਹ ਵਾਲਾ ਬਾਰਡਰ ਜਿਹੜਾ ਇਹ ਬਹੁਤ ਵਧੀਆ ਬਣਦਾ ਹੈ, ਖੁੱਲ੍ਹਦਾ ਵੀ ਘੱਟ ਆ ਤੇ ਬਹੁਤ ਜਲਦੀ ਇਹ ਲੂਜ਼ ਵੀ ਨਹੀਂ ਹੁੰਦਾ ਤੇ ਬਹੁਤ ਹੀ ਸੋਹਣਾ ਲੱਗਦਾ ਹੈ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਹੈ ਡਿਜ਼ਾਈਨ ਸਾਡਾ। ਤੇ ਡਿਜ਼ਾਈਨ ਦਾ ਪਹਿਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਤਾਰ ਲੈਣਾ ਹੈ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾਉਣਾ ਹੈ, ਫਿਰ ਧਾਗਾ ਪਿੱਛੇ ਕਰ ਲੈਣਾ ਹੈ। ਫਿਰ ਆਪਾਂ ਪਿਛਲੇ ਪਾਸੇ ਤੋਂ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਬੁਣਨਾ ਵਾ ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਵਲ ਨਹੀਂ ਪਾਉਣਾ, ਵਲ ਜਿਹੜਾ ਉਹ ਆਪਾਂ ਇੰਜ ਕਰਕੇ ਪਾਉਣਾ ਹੈ, ਉਲਟਾ ਵਲ ਪਾਉਣਾ ਹੈ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਫਿਰ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਜਿਹੜਾ ਸਿੱਧਾ ਕੁੰਡਾ ਬਣਾਉਣਾ ਉਹਨੂੰ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਇੰਜ ਉਲਟਾ ਵਲ ਪਾ ਕੇ ਬਣਾਉਣਾ ਹੈ, ਸਿੱਧਾ ਵਲ ਨਹੀਂ ਪਾਉਣਾ, ਉਲਟਾ ਵਲ ਪਾਉਣਾ। ਫਿਰ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ, ਸਿੱਧਾ ਕੁੰਡਾ ਜਿਹੜਾ ਉਹਨੂੰ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਉਲਟਾ ਵਲ ਪਾ ਕੇ ਬਣਾਉਣਾ ਹੈ। ਪਹਿਲੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ, ਇੱਕ ਕੁੰਡਾ ਉਲਟਾ, ਇੱਕ ਕੁੰਡੇ ਨੂੰ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਵਲ ਨਹੀਂ ਪਾਉਣਾ, ਇਸ ਤਰੀਕੇ ਦੇ ਨਾਲ ਪਾਉਂਦੇ ਜਾਣਾ ਹੈ। ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਬੈਕ ਤੋਂ ਉਣਨਾ ਹੈ ਆਪਾਂ ਇਹਨੂੰ, ਇਸ ਤਰ੍ਹਾਂ ਨਹੀਂ ਬੁਣਨਾ, ਇਸ ਤਰ੍ਹਾਂ ਪਿਛਲੇ ਪਾਸੇ ਤੋਂ ਇਹਨੂੰ ਆਪਾਂ ਬਣਾਉਣਾ ਹੈ ਤੇ ਵਲ ਵੀ ਜਿਹੜਾ ਇਹਨੂੰ ਆਪਾਂ ਉਲਟਾ ਹੀ ਪਾਉਣਾ ਹੈ। ਫਿਰ ਇੱਕ ਕੁੰਡਾ ਉਲਟਾ। ਪੂਰੀ ਜਿਹੜੀ ਪਹਿਲੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਣਾ ਹੈ। ਤੇ ਬਾਰਡਰ ਜਿਹੜਾ ਬਹੁਤ ਹੀ ਵਧੀਆ ਬਣ ਕੇ ਰੈਡੀ ਹੋ ਜਾਂਦਾ ਹੈ।
ਲਾਸਟ ਤੇ ਹੁਣ ਸਾਡੇ ਕੋਲ ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ ਤੇ ਸਿੱਧਾ ਸਿੰਪਲ ਵੀ ਬਣਾ ਸਕਦੇ ਹਾਂ। ਹੁਣ ਆ ਗਏ ਹਾਂ ਉਲਟੀ ਸਾਈਡ ਤੇ ਦੂਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ ਹੈ। ਹੁਣ ਜਿਹੜਾ ਸਿੱਧਾ ਕੁੰਡਾ ਹੈ, ਧਾਗਾ ਆਪਾਂ ਪਿੱਛੇ ਕਰਾਂਗੇ, ਇੱਥੇ ਸਾਡਾ ਸਿੱਧਾ ਕੁੰਡਾ ਆਏਗਾ। ਇਹਨੂੰ ਆਪਾਂ ਫੇਰ ਵੇਖੋ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਜਿਸ ਤਰ੍ਹਾਂ ਸਿੱਧੀ ਸਿਲਾਈ ਦੇ ਵਿੱਚ ਬਣਾਇਆ ਸੀ ਉਸੇ ਤਰ੍ਹਾਂ ਇਸ ਨੂੰ ਵੀ ਬਣਾਵਾਂਗੇ। ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਬੈਕ ਲੂਪ ਦੇ ਨਾਲ, ਬੈਕ ਹੀ ਵਲ ਪਾਉਣਾ ਤੇ ਉਲਟਾ ਹੀ ਵਲ ਪਾਉਣਾ ਹੈ। ਪੂਰੀ ਸਿਲਾਈ ਆਪਾਂ ਇਹ ਵੀ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਹੈ। ਇਹੀ ਬਸ ਦੋ ਹੀ ਸਿਲਾਈਆਂ, ਇੱਕ ਹੀ ਸਿਲਾਈ ਬਣਾਉਣੀ ਆ, ਉਲਟੇ ਪਾਸਿਓਂ ਵੀ ਉਲਟੇ ਤੇ ਉਲਟਾ ਤੇ ਸਿੱਧੇ ਤੇ ਸਿੱਧਾ ਅਸੀਂ ਬਣਾਉਂਦੇ ਜਾਣਾ ਆ। ਤੇ ਇਹੀ ਦੋ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤੇ ਬਹੁਤ ਹੀ ਪਿਆਰਾ ਬਾਰਡਰ ਜਿਹੜਾ ਬਣ ਕੇ ਤੇ ਰੈਡੀ ਹੁੰਦਾ ਜਾਣਾ ਹੈ। ਜਿਹੜੇ ਕੁੰਡੇ ਉੱਧਰੋਂ ਉਲਟੇ ਸੀ, ਇੱਧਰੋਂ ਆਪਾਂ ਉਹ ਇਸ ਤਰ੍ਹਾਂ ਉਲਟਾ ਵਲ ਪਾ ਕੇ ਬਣਾਉਣੇ ਆ। ਉਲਟੇ ਕੁੰਡੇ ਨੂੰ ਉਲਟਾ ਬਣਾਉਣਾ ਸਿੰਪਲ, ਸਿੱਧੇ ਕੁੰਡੇ ਨੂੰ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਕਰਕੇ ਉਲਟਾ ਵਲ ਪਾ ਕੇ ਬਣਾਉਣਾ ਹੈ। ਇਹੀ ਦੋ ਸਿਲਾਈਆਂ ਬਾਰ-ਬਾਰ ਅਸੀਂ ਰਿਪੀਟ ਕਰਦੇ ਜਾਣਾ ਹੈ ਤੇ ਬਾਰਡਰ ਸਾਡਾ ਬਹੁਤ ਪਿਆਰਾ ਜਿਹੜਾ ਬਣ ਕੇ ਤਿਆਰ ਹੋ ਜਾਣਾ ਹੈ। ਦੋ ਸਿਲਾਈਆਂ ਬਣਾ ਲਈਆਂ ਨੇ, ਮੈਂ ਥੋੜ੍ਹਾ ਜਿਹਾ ਤੁਹਾਨੂੰ ਹੋਰ ਅੱਗੋਂ ਬਣਾ ਕੇ ਫਿਰ ਦਿਖਾਉਂਦੀ ਹਾਂ। ਤੇ ਇਹ ਵੇਖੋ, ਜਦੋਂ ਆਪਾਂ ਅੱਗੇ ਤੋਂ ਅੱਗੇ ਬਾਰਡਰ ਬਣਾਉਂਦੇ ਜਾਂਦੇ ਹਾਂ ਤੇ ਬਾਰਡਰ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਂਦਾ ਹੈ। ਬਹੁਤ ਹੀ ਪਿਆਰਾ ਲੱਗਦਾ, ਉਲਟੇ ਔਰ ਸਿੱਧੇ ਦੋਨੋਂ ਪਾਸਿਓਂ ਇੱਕੋ ਜਿਹਾ ਹੀ ਨਜ਼ਰ ਆਉਂਦਾ ਹੈ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਜਾਂਦਾ ਹੈ। ਜੇਕਰ ਤੁਹਾਨੂੰ ਵੀ ਵੀਡੀਓ ਪਸੰਦ ਆਈ ਹੈ, ਬਾਰਡਰ ਦਾ ਡਿਜ਼ਾਈਨ ਪਸੰਦ ਆਇਆ ਹੈ ਤੇ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ।